ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਮਚ ਚੁੱਕੀ ਹੈ। ਵੱਡਾ ਸਿਆਸੀ ਧਮਾਕਾ ਜਿਹੜਾ Sikandar Singh Maluka ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ। ਮੁੜ ਤੋਂ ਜਿਹੜਾ ਸ਼੍ਰੋਮਣੀ akali dal ਦੇ ਵਿੱਚ Sikandar Singh Maluka ਉਹਨਾਂ ਦੇ ਵੱਲੋਂ ਘਰ ਵਾਪਸੀ ਕਰ ਲਈ ਗਿਆ। ਜਦੋਂ ਲੋਕ ਸਭਾ ਦੀਆਂ ਚੋਣਾਂ 2024 ਦੀਆਂ ਲੰਘਦੀਆਂ ਨੇ ਤਾਂ ਉਸ ਵਕਤ ਜਿਹੜਾ ਉਹਨਾਂ ਦੀ ਜਿਹੜੀ ਨੂੰਹ ਆ ਪਰਮਪਾਲ ਕੌਰ ਸਿੱਧੂ ਜਿਹੜਾ ਬੀਜੇਪੀ 'ਚ ਜਾਂਦੇ ਨੇ, ਬਠਿੰਡਾ ਤੋਂ ਲੋਕ ਸਭਾ ਦੀ ਚੋਣ ਵੀ ਲੜਦੇ ਨੇ, ਤਾਂ ਉਸ ਵਕਤ akali dal ਦਾ ਪੱਲਾ ਛੱਡ ਕੇ ਇੱਕ ਤਰੀਕੇ ਨਾਲ ਬੀਜੇਪੀ ਦੇ ਵਿੱਚ Sikandar Singh Maluka ਚਲੇ ਜਾਂਦੇ ਨੇ। ਪਰ ਅੱਜ ਜ਼ਿਮਨੀ ਚੋਣ ਦੌਰਾਨ akali dal ਨੂੰ ਵੱਡਾ ਹੁੰਗਾਰਾ ਦੇ ਦਿੱਤਾ ਗਿਆ। Sikandar Singh Maluka ਦੀ ਜਿਹੜੀ ਘਰ ਵਾਪਸੀ ਆ ਖੁਦ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਕਰਵਾਈ ਗਿਆ। ਸੁਖਬੀਰ ਸਿੰਘ ਬਾਦਲ ਨੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕਰਕੇ ਉਸ ਦੇ ਵਿੱਚ ਕੁਝ ਲਿਖਿਆ ਵੀ ਹੈ। ਮਲੂਕਾ ਸਾਹਿਬ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਅਗਵਾਈ ਦੇ ਹੇਠ ਪਾਰਟੀ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਨਿਭਾਇਆ ਹੈ। ਉਹਨਾਂ ਦੀ ਵਾਪਸੀ ਦੇ ਨਾਲ ਪਾਰਟੀ ਹੋਰ ਮਜ਼ਬੂਤ ਹੋਵੇਗੀ। ਉਹ ਲੁਧਿਆਣਾ ਪੱਛਮੀ ਦੀ ਜਿਹੜੀ ਜ਼ਿਮਨੀ ਚੋਣ ਉਸ ਦੇ ਵਿੱਚ ਚੱਲ ਰਹੀ ਪਾਰਟੀ ਦੀ ਚੋਣ ਮੁਹਿੰਮ ਦੇ ਵਿੱਚ ਤੁਰੰਤ ਸ਼ਾਮਲ ਹੋਣਗੇ। ਪੰਜਾਬੀਆਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ akali dal ਹਰ ਦਿਨ ਮਜ਼ਬੂਤੀ ਵੱਲ ਵਧ ਰਿਹਾ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਪੰਜਾਬ ਦੀ ਇਕਲੌਤੀ ਪਾਰਟੀ ਵਾਰਸ ਸ਼੍ਰੋਮਣੀ akali dal ਨੂੰ ਜਿਹੜਾ ਹੋਰ ਮਜ਼ਬੂਤ ਬਣਾਓ ਤੇ ਇਕਜੁੱਟ ਹੋਵੋ। ਜਾਣੀ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਲਾਈਨਾਂ ਲਿਖੀਆਂ ਨੇ ਉਹ ਡਿੱਟੋ ਲਾਈਨਾਂ ਤੁਹਾਨੂੰ ਅਸੀਂ ਇੱਕ ਇੱਕ ਸ਼ਬਦ ਪੜ੍ਹ ਕੇ ਸੁਣਾਇਆ ਕਿ ਕਿਸ ਤਰੀਕੇ ਉਹਨਾਂ ਦੇ ਵੱਲੋਂ ਖੁਸ਼ੀ ਬਿਆਨ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਉਹਨਾਂ ਨੇ ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਜਿਹੜਾ ਨਾਲ ਚੱਲ ਕੇ ਉਹਨਾਂ ਨੇ ਸ਼੍ਰੋਮਣੀ akali dal ਨੂੰ ਮਜ਼ਬੂਤ ਕੀਤਾ ਸੀ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਖੁਦ ਸੁਖਬੀਰ ਸਿੰਘ ਬਾਦਲ ਦੇ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ Sikandar Singh Maluka ਦੀ ਨੂੰਹ ਆ ਜਿਹੜੀ ਪਰਮਪਾਲ ਕੌਰ ਸਿੱਧੂ ਨੇ ਜਿਹੜੇ ਚੋਣ ਲੜਦੇ ਨੇ। ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਵੀ ਉਸ ਵਕਤ ਚੱਲੀਆਂ ਸੀ ਕਿ ਆਖਰ ਐਨ ਸਮੇਂ ਤੇ ਜਿਹੜਾ Sikandar Singh Maluka party ਨੂੰ ਕਿਉਂ ਛੱਡ ਕੇ ਗਏ, ਬਹੁਤ ਵਾਰੀ ਇਹ ਚਰਚਾਵਾਂ ਚੱਲੀਆਂ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਪਿਛਲੇ ਦਿਨੀ ਸੋਹਣ ਸਿੰਘ ਠੰਡਲ ਨੇ ਜਿਹੜੇ ਉਹ ਵੀ ਸ਼੍ਰੋਮਣੀ akali dal ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਸਾਬਕਾ ਮਹਿਲਾ ਪ੍ਰਧਾਨ ਉਹ akali dal ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸ਼ਾਮਲ ਕਰਵਾ ਲਿਆ ਗਿਆ। ਬਹੁਤ ਵੱਡਾ ਜਿਹੜਾ ਸਮਰਥਨ ਇਸ ਵਕਤ ਸ਼੍ਰੋਮਣੀ akali dal ਨੂੰ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਮਿਲਦਾ ਜਾ ਰਿਹਾ ਤੇ ਉਧਰਲੇ ਪਾਸੇ ਪਰਉਪਕਾਰ ਸਿੰਘ ਘੁੰਮਣ ਉਹਨਾਂ ਦੇ ਵੱਲੋਂ ਵੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਇਹਨਾਂ ਜਿਹੜਾ ਸਮਰਥਨ ਦੇ ਨਾਲ ਹੋਰ ਤੇਜ਼ ਕੀਤਾ ਜਾ ਰਿਹਾ। ਪਰ ਅੱਜ ਬਹੁਤ ਵੱਡਾ ਸਿਆਸਤ ਦੇ ਵਿੱਚ ਧਮਾਕਾ Sikandar Singh Maluka ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਦੋਂ ਕੁਝ ਬਾਗੀ ਧੜੇ ਵੱਖਰੇ ਹੋ ਕੇ ਜਿਹੜਾ ਆਪਣਾ ਵੱਖਰੇ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕਰਦੇ ਨੇ ਤਾਂ ਇੱਕ ਦੋ ਵਾਰ ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ Sikandar Singh Maluka ਦੇਖਣ ਨੂੰ ਮਿਲੇ ਸੀ। ਪਰ ਅੱਜ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪ੍ਰਧਾਨਗੀ ਦੇ ਹੇਠ ਸ਼੍ਰੋਮਣੀ akali dal ਦੇ ਵਿੱਚ ਸ਼ਾਮਲ ਹੋ ਚੁੱਕੇ ਨੇ।